ਪਿੰਡ ਚੰਦੂ ਡਾਲਾ।
ਨਾਂ ਕੀ ਤੁਹਾਡਾ?
ਗੁਰਨਾਮ ਸਿੰਘ।
ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਕਿਸ ਤਰ੍ਹਾਂ ਹੋਇਆ ਜੀ?
ਇਹ ਸਭ ਕਾਰ ਦੀ ਵਜ੍ਹਾ, ਰੌਂਗ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਇਹਨਾਂ। ਪਹਿਲਾਂ ਪਿੱਛੇ ਬੰਦੇ ਨੂੰ ਢਾਹ ਲਿਆ, ਮੋਟਰਸਾਈਕਲ ਵਾਲੇ ਨੂੰ।
ਕਿਹੜੀ ਸਾਈਡ ਤੋਂ ਆਉਂਦੀ ਸੀ?
ਇਹ ਆਈ ਕਲਾਨੌਰ ਵੱਲੋਂ ਸਾਈਡ ਤੋਂ ਆਉਂਦੀ ਕਾਰ। ਮੈਂ ਤਾਂ ਸਰਵਿਸ ਰੋਡ ਤੇ ਲਾ ਸਾਈਡ ਤੇ ਖਲੋਤਾ, ਟਾਇਰ ਠੰਡੇ ਕਰਨ ਡਿਆ ਗੱਡੀ ਦੇ।
ਕਿੰਨੇ ਜਾਣੇ?
ਇਹ ਦੋ ਜਣੇ।
ਤੇ ਸੱਟਾਂ ਲੱਗੀਆਂ ਦੋਨਾਂ ਦੇ ਜਾਂ?
ਹਾਂ, ਸੱਟਾਂ ਲੱਗੀਆਂ ਦੋਵਾਂ ਜਣਿਆਂ ਦੇ। ਦੋ ਇੱਕ ਮੋਟਰਸਾਈਕਲ ਵਾਲਾ ਢਾਇਆ ਇਹਨਾਂ ਪਿੱਛੇ ਨਾਲ ਹੀ ਮੋਟਰਸਾਈਕਲ, ਮੁੜ ਕੇ ਗੱਡੀ ਇਹਨਾਂ ਕੋਲ ਕੰਟਰੋਲ ਨਹੀਂ, ਪਤਾ ਕੀ ਖਾਧਾ, ਵਿੱਚ ਗੋਲੀਆਂ ਪਈਆਂ, ਨਸ਼ਾ ਵਿੱਚ ਪਿਆ ਦੇ। ਇੱਕ ਮੁਲਾਜ਼ਮ ਦੀ ਵਰਦੀ ਵਿੱਚ ਪਈ ਹੈ।
ਇਹ ਤੁਹਾਡੀ ਗੱਡੀ ਇੱਥੇ ਖੜੀ ਖੜੀ ਗੱਡੀ ਦੇ ਵਿੱਚ ਲਿਆ ਕੇ ਮਾਰਿਆ?
ਹਾਂ, ਖਲੋਤੀ ਗੱਡੀ ਹੈ ਜੀ ਬਾਈ, ਛਾਵੇਂ ਲਾਈ ਗੱਡੀ ਸਾਈਡ ਤੇ ਸਰਵਿਸ ਰੋਡ ਤੇ।
ਅਸੀਂ ਨਾ ਇੱਕ ਸੜਕ ਸੁਰੱਖਿਆ ਫੋਰਸ 112 ਤੇ ਲੱਗੇ ਹੋਏ ਹਾਂ ਕਲਾਨੌਰ ਰੋਡ ਤੇ। ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਹੁਸੈਨ ਪੁਲੀ ਤੇ ਐਕਸੀਡੈਂਟ ਹੋ ਗਿਆ। ਆਪਾਂ ਫੌਰਨ ਪਹੁੰਚੇ ਉੱਥੇ। ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ, ਜਿਹੜਾ ਕਿ ਦੋਵਾਂ ਨੂੰ ਆਪਾਂ ਹਸਪਤਾਲ ਲਿਆਂਦਾ, ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ। ਤੇ ਜਿਹਦੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਤੇ ਇੱਕ ਠੀਕ ਆ।
ਪਤਾ ਲੱਗਾ ਜੀ
ਗੱਡੀ ਵਿੱਚ ਵਰਦੀ ਪਈ ਸੀ?
ਗੱਡੀ ਸਾਡੇ ਆਉਂਦਿਆਂ ਨੂੰ ਵੱਜੀ ਸੀ ਜੀ।
ਕਿ ਕਿੱਥੇ
ਰੌਂਗ ਸਾਈਡ ਵੱਜੀ ਆ?
ਰੌਂਗ ਨਹੀਂ, ਆਪਣੀ ਸਾਈਡ ਤੇ ਪਰ ਲੱਗੀ, ਥੱਲੇ ਉਤਰ ਕੇ ਵੱਜੀ ਗੱਡੀ।
ਕਿੱਥੇ ਵੱਜੀ ਗੱਡੀ?
ਮੰਗਲ ਹੁਸੈਨ ਪੁਲੀ ਤੇ।
ਇਹ ਟਰੱਕ ਦੇ ਪਿੱਛੇ ਮਾਰੀ?
ਟਰੱਕ ਦੇ ਅਗਲੇ ਬੰਨੇ ਟਰੱਕ ਖਲੋਤਾ ਵਾ, ਟਰੱਕ ਦੇ ਨਾਲ ਵੱਜੀ ਆ।
ਕਿਤੇ ਗੱਡੀ 'ਚ ਵਰਦੀ ਵੀ ਪਈ ਸੀ ਕਿਸੇ ਦੀ?
ਇਹ ਨਹੀਂ ਹਾਂ ਵੇਖੀ, ਅਸੀਂ ਛੇ ਛੇ ਤੇ ਜਾ ਕੇ, ਛੇ ਛੇ ਤੇ ਆ ਕੇ ਕੱਢ ਕੇ ਤੇ ਹਾਂ ਲੈਂਦੇ ਆ।
ਇਹ ਕਿੰਨੇ ਜਾਣੇ ਸੀ ਗੱਡੀ 'ਚ ਜੀ?
ਇਹ ਦੋ ਜਣੇ।
ਤੇ ਦੋਨੋਂ ਠੀਕ ਨੇ ਜਾਂ?
ਨਹੀਂ, ਇੱਕ ਡੈੱਡ ਹੋ ਗਿਆ। ਹਸਪਤਾਲ ਵਾਲਿਆਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ, ਇੱਕ ਠੀਕ ਆ।
ਪਤਾ ਲੱਗਾ ਕਿੱਥੋਂ ਦੇ ਹੈਗੇ ਨੇ ਵਾਸੀ, ਕਿੱਥੋਂ ਦੇ ਆ?
ਪਤਾ ਲੱਗਾ?
ਪਤਾ ਅਜੇ ਨਹੀਂ ਲੱਗਾ ਵੈਸੇ ਸਾਨੂੰ।
ਨਾਂ ਨੂੰ ਕੁਛ ਪਤਾ ਲੱਗਾ?
ਨਾ ਨੂੰ ਨਹੀਂ ਕੁਝ ਪਤਾ ਲੱਗਾ ਜੀ, ਉਹ ਅਜੇ ਜਾਰੀ ਹੈ ਕੰਮ।
ਇਲਾਜ ਚੱਲ ਰਿਹਾ ਜਿਹੜਾ?